ਫਿਰ ਸੋਹਣ ਸਿੰਘ ਮੀਸ਼ਾ ਨੇ ਇੱਕ kavita ਲਿਖੀ ਕਿ ਉਹਨੇ ਦੱਸਿਆ ਕਿ ਹੁਣ ਦੇ ਬੰਦੇ ਦਾ ਕੀ ਫਰਕ ਆ ਪੁਰਾਣੇ ਬੰਦੇ ਨਾਲੋਂ। ਤੇ ਉਹਨਾਂ ਦੀ ਇੱਕ kavita ਹੈਗੀ, ਉਹ ਹੈਗੀ ਹੈ 'ਬੱਦਲ'। ਇਹ ਜੇ ਤੁਸੀਂ ਧਿਆਨ ਨਾਲ ਸੁਣੋ ਤੇ ਤੁਹਾਨੂੰ ਬੜੀ ਇਹ ਇੱਕ ਅੰਡਰਸਟੈਂਡਿੰਗ ਦੇਣ ਵਾਲੀ kavita ਕਿ ਨਵੀਂ ਕਿਸਮ ਦਾ ਬੰਦਾ ਕਿਹੋ ਜਿਹਾ। ਉਹਦੇ ਵਿੱਚ ਉਹ ਕਹਿੰਦੇ ਆ ਕਿ ਮਿਹਰਾਂ ਭਰਿਆ ਕ੍ਰਿਸ਼ਨ ਕਨ੍ਹਈਆ ਵਰਗੇ ਰੰਗ ਦੇ ਬੱਦਲਾ ਸਾਉਣ ਦਿਆ, ਬੱਦਲ ਨੂੰ ਉਹਨਾਂ ਨੇ ਸੰਬੋਧਨ ਕੀਤਾ। ਮੰਨ ਲੈ ਇੱਕ ਅਰਜ਼ੋਈ ਮੇਰੀ, ਐਤਵਾਰ ਦੀ ਛੁੱਟੀ ਕਰ ਲੈ, ਇੱਕ ਦਿਨ ਮੀਂਹ ਨਾ ਪਾ। ਤੈਨੂੰ ਸੱਚੀ ਗੱਲ ਦੱਸਦਾ ਹਾਂ, ਕੀਤਾ ਹੈ ਚੰਚਲ ਗੋਰੀ ਨੇ ਐਤਵਾਰ ਨੂੰ ਮਿਲਣ ਦਾ ਵਾਅਦਾ। ਸ਼ਰਤ ਲਿਖੀ ਹੈ ਨਾਲੇ ਐਪਰ ਮੈਂ ਨਹੀਂ ਆਉਣਾ, ਬੱਦਲਾਂ ਜੇਕਰ ਕਿਣਮਿਣ ਦਿੱਤੀ ਲਾ। ਕਿੱਥੇ ਇੱਕ ਪਾਸੇ ਝੱਖੜ ਝੁੱਲੇ ਤੇ ਤਾਂ ਵੀ ਉਹ ਕਹਿੰਦੇ ਵੀ ਭਾਵੇਂ ਚਿੱਕੜ ਹੋਵੇ, ਪਰ ਇੱਕ ਇਹ ਹੁਣ ਕੀ ਆ, ਉਹ ਕਹਿੰਦੀ ਵੀ ਤੈਨੂੰ ਸ਼ਰਤ ਲਿਖੀ ਹੈ ਨਾਲੇ ਐਪਰ ਮੈਂ ਨਹੀਂ ਆਉਣਾ, ਬੱਦਲਾਂ ਜੇਕਰ ਕਿਣਮਿਣ ਦਿੱਤੀ ਲਾ। ਕਿਸੇ ਸਹੇਲੀ ਦਾ ਪੱਜ ਪਾ ਕੇ ਉਸਨੇ ਰਿਕਸ਼ ਰਿਸ਼ਕ ਰਿਕਸ਼ੇ ਵਿੱਚ ਆਉਣਾ ਹੈ। ਉਹ ਨਹੀਂ ਸੋਹਣੀ ਧੀ ਤੁੱਲੇ ਦੀ, ਸੋਹਣੀ ਜਿਹੜੀ ਹੈ ਉਹਦੇ ਫਾਦਰ ਦਾ ਨਾਂ ਤੁੱਲਾ ਘੁਮਿਆਰ ਸੀ ਉਹ। ਉਹ ਨਹੀਂ ਸੋਹਣੀ ਧੀ ਤੁੱਲੇ ਦੀ, ਡਿੱਗ ਡਿੱਗ ਪੈਂਦੇ ਅੰਬਰ ਵਿੱਚ ਵੀ, ਕੱਚੇ ਘੜੇ ਨੂੰ ਹਿੱਕੜੀ ਲਾ ਕੇ ਠਿੱਲ ਪਏ ਵਿੱਚ ਚਨਾਅ। ਭਿੱਜੋ ਸਿੱਜੋ ਕੰਬਲੀ ਕਹਿ ਕੇ ਗਲੀਆਂ ਚਿੱਕੜ ਕੱਛਦੀ ਆਵੇ, ਨਾ ਮੰਨ ਇਤਨਾ ਚਾਅ, ਉਸ ਦਾ ਪਿਆਰ ਤਾਂ ਆਹਰ ਜਿਹਾ ਹੈ, ਐਵੇਂ ਦਿਲ ਦਾ ਸ਼ੌਂਕ ਜਿਹਾ। ਤੇ ਤਾਈਓ ਤੈਨੂੰ ਅਰਜ਼ ਗੁਜ਼ਾਰਾਂ ਕ੍ਰਿਸ਼ਨ ਕਨ੍ਹਈਆ ਵਰਗੇ ਰੰਗ ਦੇ ਬੱਦਲਾ ਸਾਉਣ ਦਿਆ, ਅੱਗੋਂ ਪਿੱਛੋਂ ਸ਼ਹਿਬਰ ਲਾ ਲਈਂ, ਜਲ ਥਲ ਕਰ ਲਈਂ, ਰੋੜ ਵਗਾ ਲਈਂ, ਇੱਕ ਦਿਨ ਦੀ ਕੀ ਏਡੀ ਗੱਲ ਹੈ, ਇੱਕ ਦਿਨ ਮੀਂਹ ਨਾ ਪਾ ਬੱਦਲਾ ਸਾਉਣ ਦਿਆ।